ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ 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 ਸੱਚੇ ਪਾਤਸ਼ਾਹ ਵਾਹਿਗੁਰੂ ਵਾਹਿਗੁਰੂ। ਕਰੋ ਜੀ ਦਰਸ਼ਨ। ਇੱਥੇ ਕੱਟਿਆ ਗਿਆ ਸੀ ਬਾਬਾ ਦੀਪ ਸਿੰਘ ਜੀ ਦਾ ਸੀਸ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ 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 ਵਾਹਿਗੁਰੂ। ਸਭ ਦੀਆਂ ਮਨੋਕਾਮਨਾ ਪੂਰੀਆਂ ਕਰੀਂ ਪਾਤਸ਼ਾਹ। ਵਾਹਿਗੁਰੂ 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 ਸੱਚੇ ਪਾਤਸ਼ਾਹ ਵਾਹਿਗੁਰੂ। ਇਹ ਉਹ ਪਵਿੱਤਰ ਜਗ੍ਹਾ ਜਿੱਥੇ ਬਾਬਾ ਜੀ ਦਾ ਸੀਸ ਧੜ ਤੋਂ ਅਲੱਗ ਹੋਇਆ ਸੀ। ਦੁਬਾਰਾ ਦਰਸ਼ਨ ਕਰੋ, ਮੰਗੋ ਮੰਨਤਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ। ਵਾਹਿਗੁਰੂ। ਤਰਨ ਤਾਰਨ ਰੋਡ ਤੇ ਇਹ, ਜਦੋਂ ਆਪਾਂ ਹਰਿਮੰਦਰ ਸਾਹਿਬ ਤੋਂ ਤਰਨ ਤਾਰਨ ਰੋਡ ਤੇ ਜਾਂਦੇ ਹਾਂ। ਤੁਸੀਂ ਦਰਸ਼ਨ ਕਰ ਰਹੇ ਹੋ ਉਸ ਪਾਕ ਤੇ ਪਵਿੱਤਰ ਜਗ੍ਹਾ ਦੇ ਜਿੱਥੇ ਬਾਬਾ ਦੀਪ ਸਿੰਘ ਜੀ ਨੂੰ ਜਦੋਂ ਹੋਣੀ ਨੇ ਮਿਹਣਾ ਮਾਰ ਦਿੱਤਾ ਸੀ ਕਿ ਹਰਿਮੰਦਰ ਸਾਹਿਬ ਤਾਂ ਇੱਥੋਂ ਬੜੀ ਦੂਰ ਹੈ, ਤੇ ਇੱਥੇ ਸੀਸ ਕੱਟਿਆ ਗਿਆ ਸੀ ਜਦੋਂ ਉਹਨਾਂ ਦਾ, ਤੇ ਇੱਥੋਂ ਫਿਰ ਉਹਨਾਂ ਨੇ ਅਠਾਰਾਂ ਸੇਰ ਦਾ ਖੰਡਾ ਸੀ ਉਹਨਾਂ ਦੇ ਹੱਥ ਵਿੱਚ, ਇੱਥੋਂ ਲੈ ਕੇ ਫਿਰ ਹਰਿਮੰਦਰ ਸਾਹਿਬ ਤੱਕ ਉਹਨਾਂ ਨੇ ਫਿਰ ਦੁਸ਼ਮਣਾਂ ਦੇ ਉਹ ਹਾਲ ਕੀਤੇ ਸੀ ਕਿ ਦੁਸ਼ਮਣ ਭੈ ਭੀਤ ਹੋ ਗਏ ਕਿ ਬਿਨਾਂ ਸੀਸ ਤੋਂ ਲੜਨ ਵਾਲਾ ਸੂਰਮਾ। ਤੇ ਫਿਰ ਹਰਿਮੰਦਰ ਸਾਹਿਬ ਜਾ ਕੇ ਉਹਨਾਂ ਨੇ ਵਾਹਿਗੁਰੂ
ਵਾਹਿਗੁਰੂ ਜੀ। ਗੁਰੂ ਘਰ ਦੀਆਂ ਇਮਾਰਤਾਂ ਲੰਗਰਾਂ ਵਿੱਚ ਸੇਵਾ ਪਾ ਕੇ ਆਪਣਾ ਜੀਵਨ ਸਫਲਾ ਕਰੋ ਜੀ।
ਵਾਹਿਗੁਰੂ ਵਾਹਿਗੁਰੂ। ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿੱਚ ਜਾ ਕੇ ਫਿਰ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ ਸੀ, ਇੱਥੇ ਕੱਟਿਆ ਗਿਆ ਸੀ। ਬਾਬਾ ਜੀ ਦਾ ਜੀਵਨ ਦੇਖ ਕੇ ਹੀ ਸੰਗਤ ਕਰਨ ਵਾਲਾ ਆਪ ਮੁਹਾਰੇ ਕਹਿ ਉੱਠਦਾ ਸੀ, ਬਾਬਾ ਜੀ ਮੈਨੂੰ ਵੀ ਕਲਗੀਆਂ ਵਾਲੇ ਦੀ ਅੰਮ੍ਰਿਤ ਦੀ ਦਾਤ ਬਖਸ਼ੋ। ਵਾਹਿਗੁਰੂ। ਸਹੀ ਗੱਲ ਹੈ।
ਇਹ ਉਹ ਪਵਿੱਤਰ ਜਗ੍ਹਾ ਹੈ ਵਾਹਿਗੁਰੂ ਜਿਹਦੇ ਤੁਸੀਂ ਦਰਸ਼ਨ ਕੀਤੇ ਨੇ। ਜਿਹੜੇ ਜਿਹੜੇ ਵੀਰਾਂ ਨੇ ਦਰਸ਼ਨ ਕਰ ਲਏ ਨੇ, ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਤੇ ਦਾਸ ਨੂੰ ਵੀ, ਮੈਂ ਵੀ ਕਈ ਵਾਰ ਆਇਆ, ਪਰ ਅੱਜ ਦਰਸ਼ਨ ਹੋਏ ਨੇ ਮਹਾਂਪੁਰਸ਼ਾਂ ਨੇ, ਕਿਸੇ ਨੇ ਬਚਨ ਕੀਤੇ। ਗੁਰਦੁਆਰਾ ਟਾਹਲਾ ਸਾਹਿਬ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੀਸ ਕੱਟਿਆ ਗਿਆ ਸੀ, ਇੱਥੋਂ ਹਰਮੰਦਰ ਸਾਹਿਬ ਤੱਕ ਉਹ ਬਿਨਾਂ ਸੀਸ ਤੋਂ ਲੜਦੇ ਗਏ ਸੀ। ਵਾਹਿਗੁਰੂ, ਬਾਬਾ ਜੀ ਦੇ ਪਾਕ ਪਵਿੱਤਰ ਖੂਨ ਦੇ ਨਾਲ ਰੰਗੀ ਹੋਈ ਪਵਿੱਤਰ ਜਗ੍ਹਾ। ਵਾਹਿਗੁਰੂ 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 ਵਾਹਿਗੁਰੂ। ਇੱਧਰ ਥੋੜ੍ਹੀ ਧੁੰਦ ਪੈ ਰਹੀ ਹੈ, ਬਾਹਰੋਂ ਦਿਖਾ ਦਿੰਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੀ ਕਰੋ ਦਰਸ਼ਨ, ਲਵਾਓ ਹਾਜ਼ਰੀਆਂ। ਵਾਹਿਗੁਰੂ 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 ਵਾਹਿਗੁਰੂ। ਗਲਤੀ ਫਲਤੀ ਦੀ ਖਿਮਾ, ਬਾਬਾ ਦੀਪ ਸਿੰਘ ਜੀ ਸਭ ਤੇ ਕਰਨ ਕਿਰਪਾ। ਤੇ ਮੈਂ ਤੁਹਾਡਾ ਦੋਸਤ ਹਰਵਿੰਦਰ।